ਉਹ ਤਿੰਨ ਮੌਕੇ ਜਦੋਂ ਸਾਡੀ ਦੁਨੀਆ 'ਚ ਪਰਮਾਣੂ ਯੁੱਧ ਬਸ ਪੰਜ ਮਿੰਟ ਦੇ ਫਰਕ ਨਾਲ ਹੀ ਟਲ ਗਿਆ, ਤੇ ਜੇ ਪੰਜ ਮਿੰਟ ਇੱਧਰ ਉੱਧਰ ਹੋ ਜਾਂਦੇ ਤਾਂ ਸਾਡੀ ਇਹ ਦੁਨੀਆ ਖਤਮ ਹੋ ਚੁੱਕੀ ਹੋਣੀ ਸੀ। ਇੱਕ ਮੌਕਾ ਤਾਂ ਅਜਿਹਾ ਸੀ ਜਦੋਂ ਇੱਕ ਭਾਲੂ ਦੀ ਵਜ੍ਹਾ ਕਰਕੇ ਪਰਮਾਣੂ ਯੁੱਧ ਹੋ ਜਾਂਦਾ, ਤੇ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਸਿਰਫ ਕੁਝ ਸੈਕਿੰਡ ਦੇ ਫਾਸਲੇ ਦੇ ਨਾਲ ਹੀ ਇਹ ਯੁੱਧ ਟਲਿਆ। ਦਰਅਸਲ ਸੈਕੰਡ ਵਰਲਡ ਵਾਰ ਤੋਂ ਬਾਅਦ ਉੱਨੀ ਸੌ ਸੱਠ ਦਾ ਸਮਾਂ ਸੀ ਤੇ ਦੁਨੀਆ 'ਚ ਰਸ਼ੀਆ ਯਾਨੀ ਕਿ ਯੂ ਐਸ ਐਸ ਆਰ ਤੇ ਯੂ ਐਸ ਯਾਨੀ ਕਿ ਅਮਰੀਕਾ ਦੇ ਵਿਚਕਾਰ ਇੱਕ ਸ਼ੀਤ ਯੁੱਧ ਚੱਲ ਰਿਹਾ ਸੀ। ਸੋਵੀਅਤ ਸੰਘ ਕਈ ਦੇਸ਼ਾਂ ਦੇ ਉੱਤੇ ਆਪਦਾ ਕਬਜ਼ਾ ਚਾਹੁੰਦਾ ਸੀ, ਪਰ ਅਮਰੀਕਾ ਨੂੰ ਲੱਗਦਾ ਸੀ ਕਿ ਇਹ ਅੱਗੇ ਚੱਲ ਕੇ ਖਤਰਨਾਕ ਹੋਊਗਾ। ਇਸੇ ਦੌਰਾਨ ਕਿਊਬਾ 'ਚ ਸੱਤਾ ਬਦਲਦੀ ਆ ਤੇ ਕਾਂਗਰਸ ਸਰਕਾਰ ਆ ਜਾਂਦੀ ਆ। ਯੂ ਐਸ ਐਸ ਆਰ 'ਚ ਵੀ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ। ਕਿਊਬਾ ਦਾ ਰਾਸ਼ਟਰਪਤੀ ਅਧਿਅਕਸ਼ ਬਣਦਾ ਫਿਡਲ ਕਾਸਟਰੋ, ਜਿਸ ਨੂੰ ਅਸੀਂ ਤਾਨਾਸ਼ਾਹ ਜਾਂ ਡਿਕਟੇਟਰ ਵੀ ਕਹਿ ਸਕਦੇ ਹਾਂ, ਪਰ ਅਮਰੀਕਾ ਇਸ ਦੇ ਪੱਖ ਦੇ ਵਿੱਚ ਬਿਲਕੁਲ ਵੀ ਨਹੀਂ ਸੀ। ਉਸ ਸਮੇਂ ਅਮਰੀਕਾ ਨਿਊਕਲੀਅਰ ਪਾਵਰ ਦੇ ਮਾਮਲੇ 'ਚ ਸਭ ਤੋਂ ਜ਼ਿਆਦਾ ਅੱਗੇ ਸੀ ਤੇ ਅਮਰੀਕਾ ਕੋਲ ਇੱਕ ਸੌ ਸੱਠ ਤੋਂ ਜ਼ਿਆਦਾ ਅਜਿਹੀਆਂ ਬੈਲਿਸਟਿਕ ਮਿਜ਼ਾਈਲਸ ਮੌਜੂਦ ਸੀ ਜੋ ਦੁਨੀਆ 'ਚ ਸਭ ਤੋਂ ਜ਼ਿਆਦਾ ਦੂਰੀ ਤੱਕ ਆਪਦਾ ਵਾਰ ਕਰ ਸਕਦੀਆਂ ਸੀ। ਤੇ ਉਸ ਸਮੇਂ ਯੂ ਐਸ ਐਸ ਆਰ ਕੋਲ ਨਿਊਕਲੀਅਰ ਬੰਬ ਤਾਂ ਮੌਜੂਦ ਸੀ, ਪਰ ਅਜਿਹਾ ਕੋਈ ਵੀ ਮਿਜ਼ਾਈਲ ਮੌਜੂਦ ਨਹੀਂ ਸੀ ਯੂ ਐਸ ਐਸ ਆਰ ਕੋਲ ਜਿਸ ਦੇ ਨਾਲ ਉਹ ਇਹਨਾਂ ਪਰਮਾਣੂ ਬੰਬਾਂ ਨੂੰ ਅਮਰੀਕਾ ਤੱਕ ਛੱਡ ਸਕਦਾ। ਇਸੇ ਗੱਲ ਤੋਂ ਹਮੇਸ਼ਾ ਯੂ ਐਸ ਐਸ ਆਰ ਪਰੇਸ਼ਾਨ ਵੀ ਰਹਿੰਦਾ ਸੀ ਕਿ ਜੇ ਹਮਲਾ ਹੁੰਦਾ ਤਾਂ ਅਮਰੀਕਾ ਆਪਦੇ ਘਰ 'ਚ ਬਹਿ ਕੇ ਉਹਨਾਂ ਦੇ ਉੱਪਰ ਅਟੈਕ ਕਰ ਦੂ, ਪਰ ਉਹਨਾਂ ਦੀਆਂ ਮਿਜ਼ਾਈਲਾਂ ਤਾਂ ਸ਼ਾਇਦ ਅਮਰੀਕਾ ਤੱਕ ਪਹੁੰਚਣ ਵੀ ਨਾ। ਦੂਜੇ ਪਾਸੇ ਅਮਰੀਕਾ ਨੇ ਇਟਲੀ ਤੇ ਟਰਕੀ ਵਰਗੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਵੀ ਆਪਦੇ ਸੈਨਿਕ ਟਿਕਾਣੇ ਬਣਾ ਰੱਖੇ ਸੀ ਤੇ ਮਿਜ਼ਾਈਲਾਂ ਇੰਸਟਾਲ ਕਰ ਰੱਖੀਆਂ ਸੀ। ਦੂਜੇ ਪਾਸੇ ਜਦੋਂ ਕਿਊਬਾ 'ਚ ਫਿਡਲ ਕਾਸਟਰੋ ਦੀ ਸੱਤਾ ਆਈ ਤਾਂ ਅਮਰੀਕਾ ਨੇ ਆਪਦੀਆਂ ਖੂਫੀਆ ਏਜੰਸੀਆਂ ਤੱਕ ਲਾ ਦਿੱਤੀਆਂ, ਜਿਵੇਂ ਕਿ ਸੀ ਆਈ ਏ ਵਗੈਰਾ, ਕਿ ਕਿਵੇਂ ਨਾ ਕਿਵੇਂ ਕਰਕੇ ਜਾਂ ਤਾਂ ਇਸ ਨੂੰ ਮਾਰ ਦਿਓ ਤੇ ਜਾਂ ਫਿਰ ਸੱਤਾ ਦੇ ਵਿੱਚੋਂ ਹਟਾ ਦਿਓ। ਦੂਜੇ ਪਾਸੇ ਯੂ ਐਸ ਐਸ ਆਰ ਦੇ ਦੇਖਿਆ ਕਿ ਅਮਰੀਕਾ ਕਿਊਬਾ ਦਾ ਦੁਸ਼ਮਣ ਆ, ਤਾਂ ਦੁਸ਼ਮਣ ਦਾ ਦੁਸ਼ਮਣ ਹਮੇਸ਼ਾ ਦੋਸਤ ਹੀ ਹੁੰਦਾ, ਤੇ ਇਸੇ ਚੀਜ਼ ਦਾ ਫਾਇਦਾ ਚੱਕਦੇ ਹੋਏ ਯੂ ਐਸ ਐਸ ਆਰ ਨੇ ਫੈਡਲ ਕਾਸਟਰੋ ਵੱਲ ਦੋਸਤੀ ਦਾ ਹੱਥ ਵਧਾਇਆ। ਕਿਊਬਾ ਵੀ ਅਮਰੀਕਾ ਤੋਂ ਪਰੇਸ਼ਾਨ ਸੀ ਤੇ ਦੂਜੇ ਪਾਸੇ ਦੋਨਾਂ 'ਚ ਕਾਂਗਰਸ ਦੀ ਸਰਕਾਰ ਸੀ। ਇਸ ਦਾ ਫਾਇਦਾ ਯੂ ਐਸ ਐਸ ਆਰ ਨੇ ਚੱਕਿਆ ਤੇ ਆਪਦੀਆਂ ਕੁਝ ਮਿਜ਼ਾਈਲਾਂ ਕਿਊਬਾ ਦੇ ਵਿੱਚ ਇੰਸਟਾਲ ਕਰਤੀਆਂ। ਹੁਣ ਕਿਊਬਾ ਦੀ ਦੂਰੀ ਅਮਰੀਕੀ ਸਰਹੱਦ ਤੋਂ ਸਿਰਫ ਨੱਬੇ ਮਾਈਲ ਦੀ ਦੂਰੀ ਤੇ ਹੀ ਸੀ, ਤੇ ਜੋ ਯੂ ਐਸ ਐਸ ਆਰ ਦੀਆਂ ਮਿਜ਼ਾਈਲਾਂ ਅਮਰੀਕਾ 'ਚ ਹੁਣ ਤੱਕ ਨਹੀਂ ਸੀ ਪਹੁੰਚਦੀਆਂ, ਪਰ ਹੁਣ ਅਮਰੀਕਾ ਯੂ ਐਸ ਐਸ ਆਰ ਦੀਆਂ ਮਿਜ਼ਾਈਲਾਂ ਦੀ ਜ਼ਦ ਦੇ ਵਿੱਚ ਆ ਚੁੱਕਿਆ ਸੀ। ਤੇ ਜਦੋਂ ਅਮਰੀਕਾ ਨੂੰ ਇਸ ਗੱਲ ਦੀ ਖਬਰ ਲੱਗੀ ਤਾਂ ਅਮਰੀਕਾ ਦੇ ਵੀ ਹੋਸ਼ ਉੱਡ ਗਏ ਕਿ ਇਹ ਕੀ ਹੋ ਗਿਆ। ਇਸ ਤੋਂ ਬਾਅਦ ਅਮਰੀਕੀ ਸਪਾਈ ਪਲੇਨ ਨੇ ਕਿਊਬਾ ਦੀਆਂ ਤਸਵੀਰਾਂ ਵੀ ਲੈਤੀਆਂ, ਜਿਨ੍ਹਾਂ ਦੇ ਵਿੱਚ ਸਾਹਮਣੇ ਆ ਗਿਆ ਕਿ ਪੱਕੇ ਤੌਰ ਦੇ ਉੱਤੇ ਯੂ ਐਸ ਐਸ ਆਰ ਨੇ ਕਿਊਬਾ ਦੇ ਵਿੱਚ ਆਪਣੀਆਂ ਮਿਜ਼ਾਈਲਾਂ ਤਾਇਨਾਤ ਕਰ ਰੱਖੀਆਂ ਨੇ। ਤਸਵੀਰਾਂ ਤੋਂ ਇਹ ਪੁਖਤਾ ਸਬੂਤ ਅਮਰੀਕਾ ਨੂੰ ਸੋਲਾਂ ਅਕਤੂਬਰ ਉੱਨੀ ਸੌ ਬਾਹਠ ਨੂੰ ਮਿਲਦੇ ਨੇ ਤੇ ਉਸੇ ਦਿਨ ਹੀ ਅਮਰੀਕੀ ਰਾਸ਼ਟਰਪਤੀ ਜੌਨ ਐਫ ਕੈਨੇਡੀ ਦੇ ਦੁਆਰਾ ਇੱਕ ਮੀਟਿੰਗ ਬੁਲਾਈ ਜਾਂਦੀ ਹੈ। ਇਸ 'ਚ ਫੈਸਲਾ ਲਿਆ ਗਿਆ ਕਿ ਅਮਰੀਕਾ ਦੀ ਜੜ 'ਚ ਬੈਠੀਆਂ ਇਹਨਾਂ ਮਿਜ਼ਾਈਲਾਂ ਦੇ ਉੱਪਰ ਹਮਲਾ ਕਰਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਪਰ ਜੌਨ ਕੈਨੇਡੀ ਇਹ ਜਾਣਦੇ ਸੀ ਕਿ ਇਹ ਇੰਨਾ ਆਸਾਨ ਨਹੀਂ ਹੋਣ ਵਾਲਾ। ਇਸ ਤੋਂ ਬਾਅਦ ਛੇ ਦਿਨ ਤੱਕ ਅਲੱਗ-ਅਲੱਗ ਗੱਲਬਾਤ ਚੱਲਦੀ ਰਹਿੰਦੀ ਹੈ। ਫਿਰ ਜੌਨ ਕੈਨੇਡੀ ਨੇ ਪੂਰੇ ਦੇਸ਼ ਨੂੰ ਪ੍ਰੈਸ ਕਾਨਫਰੰਸ ਦੇ ਜ਼ਰੀਏ ਐਡਰੈਸ ਕੀਤਾ ਤੇ ਫਿਰ ਬਾਈ ਨਵੰਬਰ ਉੱਨੀ ਸੌ ਬਾਹਠ ਨੂੰ ਇੱਕ ਫੈਸਲਾ ਲਿਆ ਗਿਆ ਕਿ ਜੋ ਵੀ ਸਮੁੰਦਰੀ ਜਹਾਜ਼ ਕਿਊਬਾ ਦੇ ਵਿੱਚ ਜਾਊਗਾ, ਅਮਰੀਕਾ ਉਸ ਹਰੇਕ ਸਮੁੰਦਰੀ ਜਹਾਜ਼ ਦੀ ਤਲਾਸ਼ੀ ਲਊਗਾ ਤੇ ਫਿਰ ਹੀ ਉਹ ਕਿਊਬਾ ਦੀ ਸਰਹੱਦ ਦੇ ਵਿੱਚ ਦਾਖਲ ਹੋ ਸਕਦਾ। ਇਸ ਤੋਂ ਰੂਸ ਭੜਕ ਗਿਆ ਕਿ ਅਮਰੀਕਾ ਬਾਕੀ ਦੇਸ਼ਾਂ ਤੇ ਆਪਦੀ ਦਾਦਾਗਿਰੀ ਕਰ ਰਿਹਾ ਤੇ ਫਿਰ ਰੂਸ ਨੇ ਇੱਕ ਅਮਰੀਕੀ ਜਹਾਜ਼ ਨੂੰ ਨਿਸ਼ਾਨਾ ਬਣਾਇਆ ਤੇ ਉਸ ਨੂੰ ਉਡਾਤਾ। ਇਹ ਸਮਾਂ ਸੀ ਪੱਚੀ ਅਕਤੂਬਰ ਉੱਨੀ ਸੌ ਬਾਹਠ ਦਾ। ਤਣਾਅ ਦੋਨਾਂ ਦੇਸ਼ਾਂ ਦੇ ਵਿੱਚ ਵੱਧ ਚੁੱਕਿਆ ਸੀ। ਹੁਣ ਪੱਚੀ ਅਕਤੂਬਰ ਵਾਲੇ ਦਿਨ ਅਮਰੀਕਾ ਦਾ ਇੱਕ ਮਿਲਟਰੀ ਬੇਸ ਆ ਡੁਲੁਥ ਏਅਰ ਡਿਫੈਂਸ ਸੈਂਟਰ, ਇੱਥੇ ਅੱਧੀ ਰਾਤ ਅਚਾਨਕ ਸਾਇਰਨ ਵੱਜਣ ਲੱਗਦੇ ਨੇ। ਜਦੋਂ ਪੁੱਛਿਆ ਜਾਂਦਾ ਤਾਂ ਸਿਕਿਉਰਿਟੀ ਗਾਰਡ ਵੱਲੋਂ ਦੱਸਿਆ ਜਾਂਦਾ ਕਿ ਉਸਨੇ ਕਿਸੇ ਨੂੰ ਕੰਧ ਟੱਪ ਕੇ ਆਉਂਦੇ ਹੋਏ ਦੇਖਿਆ ਸੀ। ਤਾਂ ਸਭ ਦੇ ਕੋਲ ਇੱਕ ਮੈਸੇਜ ਫਲੈਸ਼ ਹੋਇਆ, ਜਿਸ ਦਾ ਪਹਿਲਾਂ ਤੋਂ ਤੈਅ ਇੱਕੋ ਮਤਲਬ ਸੀ ਕਿ ਜਿਵੇਂ ਹੀ ਇਹ ਸਾਇਰਨ ਸਾਨੂੰ ਸੁਣਾਈ ਦੇਵੇ, ਜਿੰਨੇ ਵੀ ਉਹ ਫਾਈਟਰ ਪਾਇਲਟ ਨੇ ਜਿਨ੍ਹਾਂ ਦੇ ਜਹਾਜ਼ਾਂ ਦੇ ਵਿੱਚ ਪਰਮਾਣੂ ਬੰਬ ਇੰਸਟਾਲ ਕੀਤੇ ਹੋਏ ਨੇ ਜਾਂ ਲੋਡ ਕੀਤੇ ਹੋਏ ਨੇ, ਉਹ ਆਪਦੇ ਪਲੇਨ 'ਚ ਆਉਣਗੇ ਤੇ ਤੁਰੰਤ ਹੀ ਰੂਸ ਦੇ ਤੈਅ ਟਿਕਾਣਿਆਂ ਦੇ ਉੱਤੇ ਆਪਣੇ ਬੰਬ ਸੁੱਟ ਦੇਣਗੇ। ਪਾਇਲਟ ਸਾਹਿਬ ਦੇ ਜਹਾਜ਼ਾਂ ਵੱਲ ਭੱਜੇ, ਕੁਝ ਬੈਠ ਵੀ ਗਏ, ਪਰ ਉਡਾਣ ਤੋਂ ਦੋ ਤੋਂ ਤਿੰਨ ਮਿੰਟ ਪਹਿਲਾਂ ਹੀ ਇਹ ਪਤਾ ਲੱਗ ਗਿਆ ਕਿ ਕੰਧ ਟੱਪ ਕੇ ਅੰਦਰ ਦਾਖਲ ਹੋਣ ਵਾਲਾ ਕੋਈ ਦੁਸ਼ਮਣ ਨਹੀਂ ਸੀ, ਬਲਕਿ ਇੱਕ ਭਾਲੂ ਸੀ ਜੋ ਇਸ ਏਅਰ ਡਿਫੈਂਸ ਸੈਂਟਰ ਦੀ ਕੰਧ ਟੱਪ ਕੇ ਅੰਦਰ ਆ ਗਿਆ। ਪਰ ਇਸ ਟੈਨਸ਼ਨ ਦੇ ਮਾਹੌਲ ਨੇ ਇੱਕ ਪਰਮਾਣੂ ਯੁੱਧ ਛੇੜ ਹੀ ਦਿੱਤਾ ਸੀ। ਪਰ ਜਦੋਂ ਕਨਫਰਮ ਹੋਇਆ ਕਿ ਇਹ ਦੁਸ਼ਮਣ ਨਹੀਂ ਆ, ਤਾਂ ਉਹਨਾਂ ਜਹਾਜ਼ਾਂ ਦੇ ਟੇਕ ਆਫ ਕਰਨ ਦੇ ਸਮੇਂ ਰਨਵੇ ਦੇ ਉੱਤੇ ਇੱਕ ਟਰੱਕ ਦੌੜਾਇਆ ਜਾਂਦਾ, ਜਿਸ ਨਾਲ ਰਨਵੇ ਨੂੰ ਬਲੌਕ ਕਰ ਦਿੱਤਾ ਜਾਂਦਾ, ਪਾਇਲਟਸ ਨੂੰ ਰੋਕਿਆ ਜਾਂਦਾ, ਵਰਨਾ ਸ਼ਾਇਦ ਇੱਕ ਪਰਮਾਣੂ ਯੁੱਧ ਛਿੜ ਚੁੱਕਿਆ ਹੋਣਾ ਸੀ ਤੇ ਪੂਰੀ ਦੁਨੀਆ ਜਿਸ ਤਰੀਕੇ ਦੀ ਅੱਜ ਹੋਣੀ ਸੀ ਉਸ ਬਾਰੇ ਸੋਚਿਆ ਵੀ ਨਹੀਂ ਸੀ ਜਾ ਸਕਦਾ। ਪਰ ਇਸ ਤੋਂ ਠੀਕ ਅੜਤਾਲੀ ਘੰਟੇ ਬਾਅਦ, ਜਾਣੀ ਕਿ ਪੱਚੀ ਅਕਤੂਬਰ ਉੱਨੀ ਸੌ ਬਾਹਠ ਦੀ ਗੱਲ ਸੀ, ਤਾਂ ਸਤਾਈ ਅਕਤੂਬਰ ਉੱਨੀ ਸੌ ਬਾਹਠ ਨੂੰ ਅਮਰੀਕਾ ਵੱਲੋਂ ਰੂਸ ਦੀ ਇੱਕ ਪਣਡੁੱਬੀ ਨੂੰ ਨਿਸ਼ਾਨਾ ਬਣਾਇਆ ਜਾਂਦਾ, ਕਿਉਂਕਿ ਇਸ ਤੋਂ ਪਹਿਲਾਂ ਰੂਸ ਨੇ ਉਹਨਾਂ ਦੇ ਇੱਕ ਜਹਾਜ਼ ਨੂੰ ਸੁੱਟ ਦਿੱਤਾ ਸੀ। ਦੂਜੇ ਪਾਸੇ ਇਹ ਪਣਡੁੱਬੀ ਪਰਮਾਣੂ ਹਥਿਆਰ ਨਾਲ ਲੈਸ ਸੀ। ਹੋ ਰਿਹਾ ਇਹ ਕਿ ਰਸ਼ੀਆ ਨੇ ਕਿਊਬਾ ਵੱਲ ਚਾਰ ਪਣਡੁੱਬੀਆਂ ਭੇਜੀਆਂ ਸੀ, ਪਰ ਇਹ ਚਾਰੇ ਅਮਰੀਕੀ ਸੀ ਚ ਐਂਟਰ ਕਰ ਗਈਆਂ ਤੇ ਫਿਰ ਨਿਗਰਾਨੀ ਦੇ ਚੱਲਦਿਆਂ ਅਮਰੀਕਾ ਨੇ ਇਹਨਾਂ ਨੂੰ ਟਰੇਸ ਕਰ ਲਿਆ ਤੇ ਬਕਾਇਦਾ ਇੱਕ ਵਾਰਨਿੰਗ ਦਿੱਤੀ ਕਿ ਤੁਸੀਂ ਬੇਸ ਵੱਲ ਆਓ। ਪਰ ਇਹਨਾਂ ਚੋਂ ਮੌਜੂਦ ਇੱਕ ਪਣਡੁੱਬੀ ਜਿਸ ਅੰਦਰ ਪਰਮਾਣੂ ਬੰਬ ਮੌਜੂਦ ਸੀ, ਉਸ ਦਾ ਕਨੈਕਸ਼ਨ ਟੁੱਟ ਗਿਆ ਤੇ ਅਜਿਹੇ ਸਮੇਂ ਕਨੈਕਸ਼ਨ ਟੁੱਟਣ ਦਾ ਮਤਲਬ ਇਹੀ ਸਮਝਿਆ ਜਾਂਦਾ ਸੀ ਕਿ ਵਾਰ ਸ਼ੁਰੂ ਹੋ ਚੁੱਕੀ ਆ ਤੇ ਹੁਣ ਪਰਮਾਣੂ ਬੰਬ ਸੁੱਟ ਦੇਣਾ ਚਾਹੀਦਾ। ਪਰ ਯੂ ਐਸ ਐਸ ਆਰ ਦਾ ਇੱਕ ਰੂਲ ਸੀ ਕਿ ਅਜਿਹੀ ਪਰਮਾਣੂ ਹਥਿਆਰਾਂ ਨਾਲ ਲੈਸ ਪਣਡੁੱਬੀ ਦੇ ਵਿੱਚ ਤਿੰਨ ਮੁੱਖ ਲੀਡਰ ਜਾਂ ਕੈਪਟਨ ਹੋਇਆ ਕਰਦੇ ਸੀ ਤੇ ਜੇਕਰ ਤਿੰਨਾਂ ਦੀ ਰਜ਼ਾਮੰਦੀ ਹੋਵੇ ਤਾਂ ਹੀ ਨਿਊਕਲੀਅਰ ਹਮਲਾ ਕੀਤਾ ਜਾ ਸਕਦਾ, ਵਰਨਾ ਨਹੀਂ। ਜੇਕਰ ਇੱਕ ਦੀ ਵੀ ਰਜ਼ਾਮੰਦੀ ਨਹੀਂ ਆ ਤਾਂ ਵੀ ਓਨਾ ਚਿਰ ਹਮਲਾ ਨਹੀਂ ਕੀਤਾ ਜਾ ਸਕਦਾ। ਹੁਣ ਉਹਨਾਂ ਨੂੰ ਲੱਗਿਆ ਕਿ ਯੁੱਧ ਸ਼ੁਰੂ ਹੋ ਚੁੱਕਿਆ, ਅਸੀਂ ਚਾਰੇ ਪਾਸੇ ਤੋਂ ਘਿਰ ਚੁੱਕੇ ਹਾਂ ਤੇ ਜਿਸ ਕੰਮ ਦੇ ਲਈ ਅਸੀਂ ਆਏ ਹਾਂ ਇੱਥੇ ਉਹ ਕੰਮ ਕਰ ਦੇਣਾ ਚਾਹੀਦਾ, ਯਾਨੀ ਕਿ ਨਿਊਕਲੀਅਰ ਵੈਪਨ ਹੈ ਜਿਹੜਾ ਉਸ ਨੂੰ ਅਮਰੀਕਾ ਦੇ ਉੱਤੇ ਦਾਗ ਦੇਣਾ ਚਾਹੀਦਾ। ਇਸ ਦੇ ਲਈ ਦੋ ਕੈਪਟਨ ਜਿਹੜੇ ਉਹ ਤਿਆਰ ਵੀ ਹੋ ਗਏ ਕਿ ਪਰਮਾਣੂ ਬੰਬ ਦਾਗ ਦਿੱਤਾ ਜਾਵੇ, ਪਰ ਤੀਸਰਾ ਜਿਸ ਦਾ ਨਾਮ ਸੀ ਵਸੀਲੀ ਅਲਖਪੋਤ, ਉਹਨਾਂ ਨੇ ਕਿਹਾ, ਪਹਿਲਾਂ ਪੂਰੀ ਸਿਚੁਏਸ਼ਨ ਦਾ ਮੈਂ ਅੰਦਾਜ਼ਾ ਲਗਾਉਂਗਾ ਤੇ ਫੇਰ ਹੀ ਕੋਈ ਨਾ ਕੋਈ ਫੈਸਲਾ ਲਵਾਂਗਾ। ਜੇਕਰ ਉਹ ਫੈਸਲਾ ਲੈ ਲੈਂਦਾ ਤਾਂ ਇਹ ਵਰਲਡ ਵਾਰ ਤਾਂ ਇਹ ਵਰਲਡ ਵਾਰ ਤਿੰਨ ਦੀ ਸ਼ੁਰੂਆਤ ਤੇ ਪਰਮਾਣੂ ਯੁੱਧ ਦੀ ਸ਼ੁਰੂਆਤ ਹੋਣੀ ਸੀ। ਇਸ ਪੂਰੀ ਸਿਚੁਏਸ਼ਨ ਨੂੰ ਤੀਹ ਡੇ ਕਿਊਬਾ ਕ੍ਰਾਈਸਿਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਸ ਤੋਂ ਬਾਅਦ ਦੋਨਾਂ ਦੇਸ਼ਾਂ 'ਚ ਇੱਕ ਸਮਝੌਤਾ ਹੋਇਆ, ਜਿਸ ਦੇ ਤਹਿਤ ਯੂਐਸਐਸਆਰ ਨੇ ਕਿਊਬਾ ਤੋਂ ਤੇ ਅਮਰੀਕਾ ਨੇ ਤੁਰਕੀ ਤੇ ਹੋਰ ਦੇਸ਼ਾਂ 'ਚੋਂ ਆਪਦੀਆਂ ਮਿਜ਼ਾਈਲਾਂ ਹਟਾ ਲਈਆਂ। ਇਸ ਤੋਂ ਬਾਅਦ ਅਮਰੀਕਾ ਇਸ ਗੱਲ ਤੇ ਵੀ ਮੰਨ ਗਿਆ ਕਿ ਉਹ ਕਿਊਬਾ ਦੇ ਵਿੱਚ ਤਖਤਾ ਪਲਟ ਨਹੀਂ ਕਰੂਗਾ। ਇਸ ਤੋਂ ਬਾਅਦ ਸਮਾਂ ਉੱਨੀ ਸੌ ਪਚਾਨਵੇਂ ਦਾ ਆਉਂਦਾ। ਰੂਸ ਦੇ ਰਾਸ਼ਟਰਪਤੀ ਹੋਇਆ ਕਰਦੇ ਸੀ ਬੋਰਿਸ ਯੈਲਤਸਿਨ ਤੇ ਉਹਨਾਂ ਕੋਲ ਇੱਕ ਨਿਊਕਲੀਅਰ ਬਰੀਫਕੇਸ ਹੋਇਆ ਕਰਦਾ ਸੀ, ਜਿਸ ਤਰ੍ਹਾਂ ਦਾ ਬਾਕੀ ਦੇਸ਼ਾਂ ਦੇ ਪ੍ਰਾਈਮ ਮਿਨਿਸਟਰ ਦੇ ਕੋਲ ਵੀ ਅੱਜ ਤੁਸੀਂ ਦੇਖਣ ਨੂੰ ਮਿਲਦਾ। ਇਹ ਨਿਊਕਲੀਅਰ ਵੈਪਨਸ ਨੂੰ ਐਕਟੀਵੇਟ ਕਰਨ ਦਾ ਬਰੀਫਕੇਸ ਹੁੰਦਾ, ਜਿਸ ਦੇ ਵਿੱਚ ਐਕਟੀਵੇਟ ਕਮਾਂਡ ਡਾਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਨਿਊਕਲੀਅਰ ਵੈਪਨਸ ਨੇ ਜਿਹੜੇ ਉਹ ਐਕਟੀਵੇਟ ਹੋ ਜਾਂਦੇ ਨੇ। ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਬੋਰਿਸ ਨੂੰ ਇਹ ਖਬਰ ਮਿਲਦੀ ਆ ਕਿ ਨਾਰਵੇ ਤੋਂ ਕੁਝ ਰਾਕਟਸ ਦਾਗੇ ਗਏ ਨੇ ਤੇ ਇਹ ਸਿੱਧਾ ਰੂਸ ਦੇ ਵੱਲ ਹੀ ਆ ਰਹੇ ਨੇ। ਇਮੀਡੀਏਟਲੀ ਬੋਰਿਸ ਵੱਲੋਂ ਸਲਾਹਕਾਰਾਂ ਦੀ ਇੱਕ ਮੀਟਿੰਗ ਬੁਲਾਈ ਜਾਂਦੀ ਹੈ ਤੇ ਇਸ ਤੋਂ ਬਾਅਦ ਫੈਸਲਾ ਹੋਣ ਹੀ ਵਾਲਾ ਸੀ ਤੇ ਫਿਰ ਨਿਊਕਲੀਅਰ ਬਰੀਫਕੇਸ ਦਾ ਕੋਡ ਭਰ ਦਿੱਤਾ ਜਾਂਦਾ। ਪਰ ਫਿਰ ਪਤਾ ਚੱਲਿਆ ਕਿ ਇਹ ਕੋਈ ਐਕਸਪੈਰੀਮੈਂਟ ਕੀਤਾ ਗਿਆ ਸੀ ਤੇ ਕੁਝ ਮਿੰਟ ਬਾਅਦ ਉਹਨਾਂ ਰਾਕਟਸ ਦੀ ਦਿਸ਼ਾ ਵੀ ਚੇਂਜ ਹੋ ਗਈ ਤੇ ਇਹ ਖਤਰਾ ਟਲ ਗਿਆ। ਇਹ ਸਭ ਇਤਿਹਾਸ ਦੇ ਵਿੱਚ ਅੱਜ ਵੀ ਦਰਜ ਆ। ਇਸ ਤੋਂ ਇਲਾਵਾ ਵੀ ਉੱਨੀ ਸੌ ਅਠੱਤਰ ਦੇ ਆਸ-ਪਾਸ ਦੀ ਗੱਲ ਆ ਕਿ ਰਾਤ ਨੂੰ ਤਿੰਨ ਵਜੇ ਵਾਈਟ ਹਾਊਸ ਦੇ ਵਿੱਚ ਇੱਕ ਕਾਲ ਜਾਂਦੀ ਹੈ ਕਿ ਰੂਸ ਨੇ ਅਮਰੀਕਾ ਦੇ ਉੱਪਰ ਦੋ ਸੌ ਮਿਜ਼ਾਈਲਾਂ ਦਾਗੀਆਂ ਨੇ। ਪੂਰਾ ਪ੍ਰਸ਼ਾਸਨ ਹਿੱਲ ਗਿਆ। ਫਿਰ ਅਮਰੀਕਾ ਦੇ ਏਅਰ ਡਿਫੈਂਸ ਵੱਲੋਂ ਖਬਰ ਆਈ ਕਿ ਇਹ ਕੰਪਿਊਟਰ ਦੇ ਵਿੱਚ ਆਇਆ ਕੋਈ ਗਲਿਚ ਸੀ, ਜਿਸ ਕਰਕੇ ਗਲਤ ਜਾਣਕਾਰੀ ਜਿਹੜੀ ਉਹ ਮਿਲੀ, ਬਲਕਿ ਰੂਸ ਨੇ ਅਮਰੀਕਾ ਦੇ ਉੱਤੇ ਕੋਈ ਵੀ ਮਿਜ਼ਾਈਲ ਹਮਲਾ ਨਹੀਂ ਕੀਤਾ। ਉਸ ਸਮੇਂ ਜਿੰਮੀ ਕਾਰਟਰ ਅਮਰੀਕਾ ਦੇ ਪ੍ਰੈਜ਼ੀਡੈਂਟ ਹੋਇਆ ਕਰਦੇ ਸੀ ਤੇ ਉਸ ਤੋਂ ਬਾਅਦ ਇਹ ਖਤਰਾ ਵੀ ਟਲਿਆ। ਤਾਂ ਇਹ ਕੁਝ ਚਾਂਸ ਹੋਏ ਸੀ ਜਦੋਂ ਪੂਰੀ ਦੁਨੀਆ ਦੇ ਵਿੱਚ ਪਰਮਾਣੂ ਯੁੱਧ ਜਿਹੜਾ ਉਹ ਲੜਦੇ ਲੜਦੇ ਜਾਂ ਫਿਰ ਹੁੰਦੇ ਹੁੰਦੇ ਰਹਿ ਗਿਆ ਸੀ, ਉਹ ਵੀ ਕੁਝ ਇੱਕ ਜਾਂ ਦੋ ਮਿੰਟਾਂ ਦੇ ਚੱਲਦਿਆਂ ਹੀ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।